ਬਈ ਤਲਾਵਾਂ ਖੁੱਲ ਗਈਆਂ ਪਤੰਗ ਦੀਆਂ।
ਆਪਣਾ ਗਿਆ ਬਾਈ, ਆਪਣਾ ਲੱਗਣ ਲੱਗਾ ਪੇਚਾ।
ਉਧਰੋਂ ਵੜਤਾ ਵੀ। ਚੱਲ
ਚੱਲ ਖੇਡ ਜਾ, ਇਹ ਵਢਾ ਲਿਆ ਦੋਸਤ ਜਾ, ਜਵਾਕਾਂ ਤੋਂ ਹੀ ਵਢਾ ਲਿਆ।
ਚੱਲ।
ਹੈਲੋ ਗਾਇਸ, ਕਿਵੇਂ ਹੋ ਸਾਰੇ? ਅੱਜ ਬਹੁਤ ਪਤੰਗ ਵੱਧਦੇ ਪਏ ਸੀ, ਆਪਾਂ ਇਸ ਕਰਕੇ ਕਿਹਾ ਵਲੌਗ ਹੀ ਬਣਾ ਲਈਏ। ਇੰਨੇ ਦਿਨਾਂ ਤੋਂ ਵਲੌਗ ਨਹੀਂ ਆਇਆ, ਇਸ ਕਰਕੇ ਅੱਜ ਆਪਾਂ ਹੁਣ ਵਲੌਗ ਬਣਾਉਣ ਲੱਗੇ ਆ। ਪਤੰਗ ਤੂੰ ਬਥੇਰੇ ਵਧੀਆ ਦੇ, ਤੁਹਾਨੂੰ ਪਤੰਗ ਦਿਖਾਉਂਦੇ ਆ। ਔਰ ਕਿੰਨੇ ਪਤੰਗ ਤੂੰ,
ਹਾਂ।
ਬੜੇ ਪਤੰਗ ਆ ਬਈ। ਆਪਾਂ ਤਾਂ ਹੁਣ ਤਾਂ ਹੀ ਆਪਣਾ ਮੂਡ ਜਿਹਾ ਬਣੀ ਜਾਂਦਾ। ਉਹਨਾਂ ਵਾਲੀ ਸਾਈਡ ਪਰ ਖਾਲੀ ਆ, ਕੋਈ ਨਹੀਂ, ਵਧਣਗੇ ਵਧਣਗੇ, ਤੁਹਾਨੂੰ ਹੋਰ ਦਿਖਾਉਨੇ ਪਤੰਗ ਪਤੰਗ। ਵਧਾ ਬਈ ਗੁਰਪਾਲ ਪਤੰਗ ਆ, ਪਰੀ ਜੀ ਵਧਾ ਦੇ। ਮੈਂ ਕਹਿੰਦਾ ਪਤਾ ਤਲਾਵਾਂ ਤਲੂਆਂ ਪਈਆਂ ਹੋਈਆਂ ਇਹਦੀਆਂ, ਤਲਾਵਾਂ ਤਲੂਆਂ ਪਈਆਂ ਤੇ ਆਪਾਂ ਪਰੀ ਜੀ ਵਧਾ ਦੇ ਪਹਿਲਾਂ। ਫਿਰ ਕੋਰ ਆ ਪਰਾ, ਪਹਿਲਾਂ ਪਰਾ ਜਿਹਾ ਝਾੜ ਦੇਣਾ ਆਪਾਂ। ਹਾਂ ਅਰਚ, ਕਿਵੇਂ ਆ ਪਤੰਗ ਪਤੰਗ? ਉਹ ਤੇ ਇੱਕ ਉਹ ਲਾਲ ਜਿਹਾ ਵੱਧ ਗਿਆ। ਮੈਂ ਕਹਿੰਦਾ ਅੱਜ ਬਹੁਤ ਪੇਚੇ ਪੂਚੇ ਜਿਹੇ ਲੱਗਣਗੇ। ਉਹ ਦੇਖੋ ਭੈਣ ਕਿੰਨੇ ਪਤੰਗ ਵਧੀ ਜਾਂਦੇ, ਨਿਆਰਾ ਹੀ ਇੱਥੇ ਆ। ਮੈਂ ਕਹਿੰਦਾ ਦੁਨੀਆ ਤੇ ਆਏ ਪਤੰਗ ਨਾ ਵਧਾ ਕੇ ਵਧਾਏ।
ਬਈ ਪਤੰਗ ਘੁਗਮਾ ਰੱਖੀ ਹੈ ਕਿ ਟਿਕਮਾ?
ਟਿਕਮਾ ਟੁਕਮਾ ਜਿਵੇਂ ਮਰਜ਼ੀ ਰੱਖ ਲਾ, ਵਧਾ ਤੂੰ ਸਹੀ। ਪਤੰਗ ਪਤੰਗ ਇੱਧਰ ਦੇਖੋ ਬਈ, ਮੈਂ ਕਹਿੰਦਾ ਬਹੁਤ ਪਤੰਗ ਵਧੀ ਜਾਂਦੇ ਆ।
ਭਾਰਾ ਹੀ ਰੱਖੀ ਆ।
ਕਿੰਨੇ ਆ? 18, ਘੱਟੋ ਘੱਟ 16 17 ਪਤੰਗ ਹੋਣਗੇ, ਇੰਨੇ ਵਧੀ ਜਾਂਦੇ। ਚੱਲ ਵਧਾ ਵਧਾ ਗੁਰਪਾਲ, ਪਤੰਗ ਵਧਾਉਂਦੇ ਆ ਬਈ।
ਪਤੰਗ ਸੋਹਣੇ ਗੁਰੀ ਬਈ।
ਕਿਹੜੇ ਆ ਵਧੀ ਜਾਂਦੇ। ਹੁਣ ਆਪਾਂ ਵੀ ਵਧਾ ਲਿਆ,
ਬਈ ਪਤੰਗ ਹੀ ਏਡਾ ਗੰਦਾ ਹੈ।
ਭਰਾਵਾ
ਹੁਣ ਆਪਾਂ ਵੀ ਵਧਾ ਲਿਆ ਪਤੰਗ।
ਇਹਨਾਂ ਦੇ ਹੈਪੀ ਦੇ ਵੀ ਬਹੁਤ ਡੋਰ ਤੇ ਵੱਡੇ, ਇਹਦੀ ਵੀ ਬਹੁਤ ਡੋਰ, ਇਹਦੀ ਵੀ ਥੋੜੀ ਡੋਰ ਤੇ ਵੱਡੇ ਹਨਾ।
ਇਹਨੇ ਭਰਾ ਕੱਲ ਸਾਡੀਆਂ ਪਤੰਗਾਂ ਬਹੁਤ ਵੱਡੀਆਂ।
ਆ ਹੁੰਦੇ ਸਾਰੀ।
ਕੱਲ ਵਲੌਗ ਨਹੀਂ ਬਣਾਈ ਬਈ, ਤੇ ਕੱਲ ਆਪਾਂ ਪਤੰਗਾਂ ਪਤੰਗਾਂ ਬਹੁਤ ਚੜਾਈਆਂ ਸੀ, ਕੱਲ ਵਧੀਆ ਵੀ ਬਹੁਤ ਸੀ। ਤੇ ਬਾਕੀ ਹੁਣ ਅੱਜ ਵੀ ਵਧਾਵਾਂਗੇ ਆਪਾਂ। ਅੱਜ ਤੁਹਾਨੂੰ ਵਲੌਗ ਦਿਖਾਵਾਂਗੇ।
ਮੇਰਾ ਨਾਮ ਲੈ ਦੇ, ਮੈਂ ਤੁਹਾਡੇ ਚੱਲੂ
ਅਰਸ਼ ਨੇ ਬਹੁਤ ਵੱਡੀਆਂ ਸਾਡੀਆਂ ਪਤੰਗਾਂ ਬਈ। ਆ ਹੁਣ ਉਹਦੇ ਨਾਲ ਪਰੇ ਨਾਲ ਪੇਚਾ ਲਾਉਨੇ ਆਪਾਂ। ਪਰੇ ਨਾਲ ਲਾਉਣਾ ਕਿ ਲਾਲ ਨਾਲ? ਪਰੀ ਬਹੁਤ ਘੈਂਟ ਆ ਵੈਸੇ
ਭਾਈ ਬਈ।
ਸਿਰਾ ਨਾ। ਮੈਂ ਤੈਨੂੰ ਕਹੀ ਛੱਡੀ ਦੋ ਦਿਖਾਈ
ਲੈ ਇੱਧਰ
ਤਾਂ ਬਹੁਤ ਸਿਰਾ ਪਤੰਗ।
ਆ ਫੜੀ ਯਾਰ, ਆ ਫੜੇਗਾ?
ਰੱਖ ਦੇ।
ਪਤੰਗ ਘੈਂਟ ਆ। ਉਹ ਪੇਚਾ ਲੱਗੀ ਜਾਂਦਾ ਬਈ।
ਉਹ ਗੰਦਾ ਹੈ।
ਹੋਰ ਚੱਲ ਵਧਾ ਦੇ ਗੁਰਪਾਲ, ਪੇਚਾ ਲਾ ਲੈਂਦੇ ਇਹਨੂੰ, ਫੜਾ ਦੇ ਪਤੰਗ।
ਆ ਫੜ ਲਾ, ਮੈਨੂੰ ਪੇਚਾ ਲਾ ਲੈਣ ਦੇ ਫਿਰ।
ਚੱਲ ਵਧਾ ਪੇਚਾ ਲਾ, ਉਹਦੇ ਨਾਲ ਲਾ ਦੇ, ਪਰੇ ਨਾਲ, ਪਰੇ ਨਾਲ ਲਾ ਦੇ।
ਗੰਦਾ ਆ ਪਤੰਗ ਯਾਰ, ਟੇਢਾ ਹੈ।
ਕੋਨੀ ਗੰਦਾ ਹੋਵੇ, ਆਪਾਂ ਪੇਚਾ ਹੀ ਲਾਉਣਾ। ਉਹਦੇ ਨਾਲ ਲਾ ਦੇ, ਮੈਂ ਕਹਿੰਦਾ ਪੇਚਾ ਬਹੁਤ ਘੈਂਟ ਲੱਗੂਗਾ ਉਹਦੇ, ਉਹਨਾਂ ਦਾ ਮੈਨੂੰ ਲੱਗਦਾ ਪੇਚਾ ਲੱਗੀ ਜਾਂਦਾ। ਵਧਾ ਦੇ ਪਤੰਗ ਇੱਕ ਵਾਰੀ, ਪੇਚਾ ਲੱਗੂਗਾ ਤਾਂ ਦਿਖਾਉਨੇ ਬਾਈ ਤੁਹਾਨੂੰ। ਗੁਰਪਾਲ ਬਾਈ ਲਾਉਣਗੇ ਹੁਣ ਪੇਚਾ। ਢਿੱਲ ਰੱਖ ਦੇ, ਮੈਂ ਕਹਿੰਦਾ ਗੁਰਪਾਲ ਕੱਲ ਢਿੱਲ ਤੇ ਵੀ ਬਹੁਤ ਵੱਡੀਆਂ ਆ।
ਢਿੱਲ ਆਪਾਂ ਠੀਕ ਹੈ ਮਸਾ।
ਉਤਲੇ ਨਾਲ ਲਾ ਦੇ ਮੈਂ ਕਹਿੰਦਾ ਫਿਰ।
ਅੜਕਾਉਣਾ ਵੀ ਆ ਬਈ।
ਨਹੀਂ ਵੀ ਆਪਾਂ ਪੰਜਾਬ ਨੂੰ
ਅੜਕਾਉਣ ਨੂੰ ਕੋਨੀ ਇਹਨੇ ਦਿਖਾਏ ਮੇਰੇ ਕੋਲ, ਇਹਦੇ ਕੋਲ ਵਾਧੂ ਪਤੰਗ ਪਏ ਆ।
ਮੇਰੇ ਕੋ ਵੀ, ਮੇਰੇ ਹੀ ਆ।
ਹਾਂ ਓਏ, ਮੈਂ
ਆਪਣਾ ਲੱਗਣ ਲੱਗਾ ਪੇਚਾ।
ਚੱਲ।
ਚੱਲ ਖੇਡ।
ਉੜਕਾਲਾ।
ਕਿਵੇਂ ਵੱਢਿਆ ਏ? ਲੈ ਮੈਨੂੰ ਲਾਉਣ ਦੇ, ਲੈ ਮੈਨੂੰ ਲਾਉਣ ਦੇ ਵਿੱਚ।
ਉੜਕਾ ਓਏ, ਉੜਕੋ।
ਅੜਕਾ ਲਾ।
ਉੜਕਾਲਾ ਉਹ ਛੇਤੀ ਉੜਕਾਲਾ।
ਲੈ ਮੈਨੂੰ ਲਾਉਣ ਦੇ। ਅੜਕਾਉਣਾ ਛੱਡ ਪਰਾਂ ਰਹਿਣ ਦੇ।
ਹੁਣ ਬਈ ਉਹਨਾਂ ਪੇਚਾ ਲੱਗੂਗਾ ਕ੍ਰਿਸ਼ ਬਈ ਦਾ।
ਘੈਂਟ ਆ ਪਰੀ ਵੀ।
ਢਿੱਲ ਨਾ ਰੱਖੀ ਬਈ। ਹਾਂ ਹਾਂ, ਠੀਕ ਹੈ, ਠੀਕ ਹੈ ਬਈ।
ਉੜੀ ਮੈਂ ਪਤੰਗ ਉਧਰ ਲੁੱਟ ਕੇ।
ਨਹੀਂ, ਮੈਨੂੰ ਲੱਗਦਾ ਲੱਗਣਾ। ਲੱਗਿਆ ਸੀ?
ਹੋਰ।
ਨਹੀਂ ਲੱਗਿਆ।
ਲੱਗਣ ਲੱਗਾ ਸੀ ਬਈ।
ਉਧਰ ਮਗਰ ਵੀ ਦਿਖਾ ਦੇ ਪਤੰਗ ਪਤੰਗ।
ਉਹ ਬਈ ਉੱਤੇ ਵੀ ਚੜੀ ਜਾਂਦਾ ਇੱਕ ਪਤੰਗ।
ਤੂੰ ਕਹ ਮੈਂ
ਆਹ ਵੀ ਪਿੱਛੇ ਵੇਖੋ ਪਤੰਗ ਵੀ ਕਿੰਨੇ।
ਬੜੇ ਪਤੰਗ ਪਤੰਗ ਚੜੀ ਜਾਂਦੇ ਆ ਤਾਂ।
ਆ ਕ੍ਰਿਸ਼ ਬਈ ਪੇਚਾ ਲਾਉਂਦੇ ਹੋਏ। ਪੇਚਾ ਲੱਗਦਾ ਨਹੀਂ ਇਹਨਾਂ ਨੂੰ। ਬਈ ਉਹਨਾਂ ਲਾਲ ਨਾ ਪੇਚਾ ਲਾ। ਬਈ ਤਲਾਵਾਂ ਖੁੱਲ ਗਈਆਂ ਪਤੰਗ ਦੀਆਂ।
ਆਪਣਾ ਗਿਆ ਬਾਈ, ਵੜਤਾ ਨਾਲੇ।
ਉਧਰੋਂ ਵੜਤਾ ਵੀ।
ਉਹ ਬੰਦੇ ਨੇ ਵੱਢਿਆ, ਉਹ ਬੰਦੇ ਨੇ, ਉਹ ਬੰਦੇ ਨੇ, ਉਹ ਰਿਹਾ।
ਉਹ ਖੜਾ ਵੀ ਬੰਦਾ।
ਹੈਲੋ ਸਾਹਿਲ, ਉਹ ਗਿਆ ਬਈ ਆਪਣਾ ਪਤੰਗ।
ਉਹ ਜਾਂਦਾ ਵੀ ਆਪਣਾ ਪਤੰਗ।
ਨਹੀਂ ਬਸ ਹੁਣ ਗੁਰਬਾਲ ਬਾਈ ਨੇ ਚੜਾ ਲਿਆ ਪਤੰਗ, ਉਹ ਵਧਾਉਣ ਲੱਗੇ ਹੁਣ। ਤੇ ਬਾਕੀ ਮਗਰ ਮੁਗਰ ਬੜੇ ਵਧੀਆ ਜਾਂਦੇ ਪਤੰਗ। ਆਪਣਾ ਤਾਂ ਵੜੀਚ ਗਿਆ ਹੀ ਹੁਣੇ ਹੁਣੇ ਪਤੰਗ। ਤੇ ਉਹ ਮੈਨੂੰ ਲੱਗਦਾ ਸਾਹਿਲ ਪੇਚਾ ਲਾਈ ਜਾਂਦਾ ਉਹਦੇ ਨਾਲ, ਵੱਡੇ ਪਤੰਗ ਨਾਲ ਸਾਹਿਲ ਪੇਚਾ ਲਾਈ ਜਾਂਦਾ ਆਪਣਾ।
ਮੈਂ ਕਿਹਾ ਬੜੀ ਕਹਿੰਦਾ ਹੈ ਨਾ ਜਿਹੜੇ ਮੇਰੇ ਪਾਏ ਨਹੀਂ ਹੋਏ ਪਤੰਗ ਦੇ।
ਇਹ ਲੱਗਿਆ ਨਹੀਂ ਪਰ ਚਲੋ ਆਪਾਂ ਵਧਾਉਨੇ ਹੁਣ ਪਤੰਗ। ਆਪਣੀ ਪਰੀ ਨਾਲ ਹੀ ਮੈਂ ਕਹਿੰਦਾ ਲਾ ਦੇ ਓਏ ਪੇਚਾ।
ਮਤਲਬ ਤੂੰ ਉਹਦੇ ਵੀਰ ਗਾਣਾ ਤੇਰੇ ਤੋਂ ਹਨਾ।
ਹੈਂ ਓਏ,
ਲਾ ਦਿੰਦਾ।
ਆਪਣੀ ਪਰੀ ਵੱਢ ਦੇ ਜਾਂ ਫਿਰ ਉਹਦੇ ਨਾਲ ਲਾ ਦੇ। ਉਹ ਲਾਲ ਜਿਹਾ ਫੇਰ ਵੱਧ ਗਿਆ ਏ।
ਐ ਲੱਭੂ।
ਲੱਭੂ ਆ, ਹਾਂ ਲੱਭੂ ਨਾਲ ਲਾ ਦੇ।
ਤੇਰੀ ਕਿਹਨੇ ਵੱਢੀ ਸੀ ਬਈ?
ਮੇਰੀ ਉਹ ਲਾਲ ਜਿਹੇ, ਲਾਲ ਜਿਹਾ ਕਿੱਧਰ ਗਿਆ?
ਲਾਲ ਨਹੀਂ ਵੱਢਾਂਗੇ ਬਈ।
ਮੈਂ ਚੜੂਗਾ ਜੇ ਇਹਨਾਂ ਨਾਲ ਤਾਂ ਲਾ ਤੂੰ।
ਨਹੀਂ ਬਈ, ਜਵਾਕਾਂ ਨਾਲ ਨਹੀਂ ਯਾਰ।
ਆ ਇਹਦੇ ਨਾਲ ਲਾ ਤੂੰ।
ਜਵਾਕ ਡਾਈ ਜਾਂਦੇ।
ਟੇਪ ਕਿੱਧਰ ਖੜਾ ਏ? ਟੇਪ ਇੱਥੇ ਹੀ ਆ, ਇੱਥੇ ਹੀ ਹੋਣੀ ਟੇਪ, ਇੱਥੇ ਕਿਤੇ ਪਈ ਹੋਣੀ। ਦੇਖ ਲੈ ਗੁਰਪਾਲ, ਕਿੰਦੇ ਕੋਲ ਟੇਪ?
ਕਿੱਥੇ ਪਈ ਹੋਣੀ? ਇਹ ਤਾਂ ਤੇਰੇ ਕੋਲ ਤਾਂ ਹੈ ਨਹੀਂ।
ਜੇਬ ਚ ਆ ਲੈ, ਜੇਬ ਚ ਆਏ।
ਆਹ ਰੱਖੀ।
ਦੇ ਦੇ ਉਹਨੇ ਭਰਾ, ਮੈਂ ਤਾਂ ਤੇ ਉੱਤੇ ਮੈਂ ਕੁਛ ਮੰਗਾ ਉੱਤੇ ਮੈਨੂੰ ਆ ਗਿਆ।
ਛੇਤੀ ਵਧਾ ਗੁਰਪਾਲ, ਪੇਚਾ ਲਾਈਏ। ਲੱਭੂ ਨਾਲ ਹੀ ਲਾ ਦੇ ਜਾਂ ਫਿਰ ਉਹਦੇ ਨਾਲ ਲਾ ਦੇ।
ਟੇਪ ਤਾਂ ਰੱਖੀ ਬੈਠਾ ਦੀ।
ਹਾਂ ਟੇਪ ਓਏ ਆਪਦੀ, ਓਏ ਆ ਇਹਦੇ ਚ ਪਈ ਸੀ ਆ ਜੇਬ ਚ
ਤੇ ਫਿਰ ਕੀ ਹੋ ਗਿਆ ਲੈ।
ਟੇਪ, ਪਤਾ ਨੀ ਲੱਗਾ। ਆ ਵਧਾ ਲਿਆ ਸਾਹਿਲ ਨੇ ਵੀ, ਆ ਆ ਵੀ ਵੱਧ ਗਿਆ ਆਪਣੇ।
ਸਾਹਿਲ
ਹਾਂ ਆ ਦੇ ਉੱਤੇ ਵੇਖ ਇੱਕ ਆ ਰਿਹਾ ਉਹ।
ਸਾਹਿਲ ਦਾ ਪਰਾ ਉਹਦਾ ਯਾਰ।
ਤੂੰ ਉਹ ਵੇਖ, ਉਧਰ ਵੇਖ ਤੂੰ ਪਹਿਲਾਂ, ਉਹਦੇ ਨਾਲ ਲਾ, ਉਹ ਉਤਲੇ ਪਰੇ ਨਾਲ।
ਨਹੀਂ ਬਈ, ਜਵਾਕ ਡਾਈ ਜਾਂਦਾ।
ਕੋਨੀ ਓਏ
ਅਸੀਂ ਤਾਂ ਲਾਵਾਂਗੇ ਯਾਰ।
ਓਏ ਗੱਟੂ ਵੀ ਲੱਗ ਗਿਆ।
ਲਾ ਲਾ ਉਧਰ ਉਧਰ, ਉਧਰ ਨੂੰ ਆਉਂਦਾ, ਇੱਧਰ ਨੂੰ ਆਉਂਦਾ ਪਿਆ ਏ।
ਆਉਣ ਦੇ।
ਵਧਾ ਕੇ ਪੇਚਾ ਲਾ। ਹਾਂ, ਬਹੁਤ ਨਿਆਰਾ ਆਉਂਦਾ ਵਧਾ ਕੇ ਪੇਚਾ ਲਾਉਣ ਚ। ਲਾ ਖਾਂ ਪੇਚਾ। ਉਹ ਆ ਗਿਆ।
ਉਹ ਕੁਝ ਫੜੀ ਬੈਠਾ ਨਾ
ਸਾਲਾ ਆਪਣੀ। ਓਏ ਪਤੰਗ ਆ ਗਈ। ਕਿਹੜੀ? ਉਹ ਤਾਂ ਟੁੱਟਿਆ ਮੈਨੂੰ ਲੱਗਦਾ।
ਔਰ ਕਿ ਥੱਲੇ ਡੋਰਾ ਜਾਂਦੀ ਹੋਣੀ ਓਏ।
ਵੜੀਚਾ ਨਹੀਂ ਹੋ ਰਿਹਾ। ਟੁੱਟਿਆ ਪਤੰਗ ਉਹ।
ਉਹਦਾ ਡੋਰਾ ਬਹੁਤ ਆ।
ਜਾ ਇਹ ਵਢਾ ਲਿਆ ਦੱਸ ਜਾ। ਜਵਾਕਾਂ ਤੋਂ ਹੀ ਵਢਾ ਲਾ। ਹੁਣ ਮੈਂ ਵਧਾਉਣਾ ਬਾਈ ਪਤੰਗ, ਉਹ ਵੱਢਣਾ ਬਈ ਪੇਚਾ।
ਹੁਣ ਬਈ ਸਾਡੇ ਕ੍ਰਿਸ਼ਨ ਨੇ ਵੀ ਪਤੰਗ ਚੜਾ ਲਿਆ। ਉਹ ਰਿਹਾ ਬਈ।
ਹੁਣ ਆਪਾਂ ਉਹਦੇ ਨਾਲ ਲਾਵਾਂਗੇ ਪੇਚਾ।
ਹੁਣ ਆਪਾਂ ਲਾਵਾਂਗੇ ਇਹਨਾਂ ਪੇਚਾ। ਛੇਤੀ ਲਾਓ ਬਈ ਕ੍ਰਿਸ਼ ਬਈ।
ਪਤੰਗ ਨਹੀਂ ਮੰਨਦਾ।
ਵੱਢ ਦੋਗੇ ਬਈ ਕਿ ਨਹੀਂ?
ਦੇਖਦੇ ਆ, ਇਹ ਤਾਂ ਪੱਕਾ ਨਹੀਂ ਪਤਾ। ਹੁਣ ਕਰਨ ਲੱਗ ਗਿਆ।
ਵਧਾ ਲਓ ਬਈ ਵਾਧੂ।
ਵਧਾਵਾਂਗੇ ਹੁਣ, ਵਧਾ ਕੇ ਪਤੰਗ ਉਹਦਾ ਵਧਿਆ ਨਾ ਤਾਂ ਅੱਗੋਂ ਉਹਦਾ ਅੱਗੋਂ ਪਤੰਗ ਵਧਿਆ ਤਾਂ ਆਪਾਂ ਨੂੰ ਲੱਗਦਾ। ਦੇਖੀ ਆਪਣਾ ਪਤੰਗ ਨਿੱਕਾ ਜਿਹਾ ਲੱਗਦਾ ਏ।
ਹੂੰ।
ਹਨਾ? ਪਤੰਗ ਵਧਿਆ ਨਹੀਂ ਆਪਣਾ ਮੈਨੂੰ ਲੱਗਦਾ। ਹਨਾ?
ਜਵਾਕ ਜੇ ਵਧਾਈ ਜਾਂਦੇ ਆ।
ਮੋਲੀ ਆ ਸਾਲਿਆ। ਜਵਾਕ ਨਹੀਂ।
ਮੋਲੀ ਜਵਾਕ ਹੀ ਆ।
ਮੋਲੀ ਹੋਵੇ ਭਲਾ ਦੀ ਗੁੱਲੀ ਹੋਵੇ।
ਤੇ ਗੋਤਾ ਮਾਰੀ ਉਹਦੇ। ਔਰ ਕਾਲ ਵੀ ਲਿਆਈ।
ਬਾ ਗਈ ਉਹਦੀ ਢਿੱਲ ਛੱਡ ਦੇ।
ਔਰ ਕਾਲ
ਅੜਕਾ ਲਈ ਬਈ, ਠੀਕ ਹੈ।
ਢਿੱਲ ਛੱਡਤੀ।
ਛੱਡੀ ਚੱਲ ਬਸ, ਰੋਕੀ ਨਾ। ਜਾਂਦੇ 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 ਢਿੱਲ ਛੱਡ ਬਈ।
ਆ ਚੱਲ।
ਅੜ ਗਈ।
ਚੱਲ
ਅੜਕਾ ਕੇ ਵੇਹਨੇ ਆ।
ਬਈ। ਹੁਣ ਅੜਕਾ ਕੇ ਵੇਖਣਗੇ, ਵੱਢਤੀ ਉਹਦੀ ਪਤੰਗ ਆਪਾਂ।
ਉਹ ਡੋਰ ਤਾਂ ਦੀ ਉਹ ਫਿਰਦੀ।
ਆਪਾਂ ਨੀ, ਕ੍ਰਿਸ਼ ਬਈ ਨੇ। ਅੜਕਾ ਲਓ ਬਈ, ਅੜਕਾ ਲਓ। ਘੁਮਾਓ ਬਈ ਪਤੰਗ, ਘੁਮਾਓ। ਉਹ ਵੇਖੋ ਬਈ। ਅੜਕ ਗਿਆ ਬਈ? ਨਹੀਂ ਅੜਕਿਆ ਬਈ।
ਅੜਕਿਆ ਨਹੀਂ ਅੜਕਿਆ। ਚੱਲ ਆਪਾਂ ਨੂੰ ਅੜਕਾਉਣ ਤੋਂ ਕੀ ਮਤਲਬ ਆ, ਵੜੀਚ ਗਈ ਬਈ ਪਤੰਗ ਉਹਦੀ। ਹੁਣ ਹੋਰ ਕਿਸੇ ਨਾਲ ਪੇਚਾ ਲੱਗਦੇ ਆ, ਤੁਹਾਨੂੰ ਦੱਸਦੇ ਆ ਬਈ। ਹੁਣ ਗੁਰਪਾਲ ਬਾਈ ਲਾਉਣ ਲੱਗੇ ਪੇਚਾ ਉਹ ਪਰੇ ਨਾਲ, ਤਾਂ ਵਾਲੇ ਨਾਲ। ਲੈ ਕੇ ਜਾਈ ਚੱਲ, ਨਹੀਂ ਆਉਂਦਾ ਤਲਾਵਾਂ ਤੇ ਤੇਰਾ ਪਤੰਗ। ਮੰਨ ਲਾ ਨਹੀਂ ਆਉਂਦਾ ਤਲਾਵਾਂ ਤੇ।
ਕੰਜਰ ਆ ਵੀ।
ਉਹ ਵੀ ਸਾਹਿਲ ਆ। ਉਹ ਲੈ ਗਿਆ।
ਕਿਹੜਾ ਮਾਰੀ?
ਉਹ ਤਾਂ ਉੱਧਰ ਲੈ ਗਿਆ ਬਈ ਪਤੰਗ। ਉਹ ਤਾਂ ਉੱਧਰਲੀ ਸਾਈਡ ਲੈ ਗਿਆ।
ਲੰਖਾ
ਆਪਣਾ ਪਤੰਗ ਹੋ ਰਿਹਾ। ਗੁਰਪਾਲ ਬਾਈ ਦਾ ਪੇਚਾ ਨਹੀਂ ਲੱਗਿਆ, ਕੱਚਾ ਵੱਜ ਗਿਆ ਸਗੋਂ। ਗੁਰਪਾਲ ਬਾਈ ਦਾ ਕੱਚਾ ਵੱਜ ਗਿਆ ਤੇ ਹੁਣ ਉਹ ਆ ਗਿਆ ਪਰਾ ਏ।
ਲੋਟੋ ਜਾ ਕੇ।
ਹੁਣ ਮੈਂ ਅੜਕਾ ਹੀ
ਉਹ ਆ ਗਿਆ ਪਰਾ। ਆਊਗਾ ਇੱਧਰ ਤਾਂ ਹੀ ਆ, ਅੜਕਾਏਗਾ ਕਿਦੋਂ? ਡੋਰਾ ਹੀ ਟੋਟਾਂ ਦੇ ਮਗਰ।
ਤਾਂ ਵੀ ਅੜਕੇ ਇੰਨਾ ਹੁੰਦਾ ਵੀ
ਨਹੀਂ ਅੜਕਦਾ।
ਰਹਿਣ ਦੇ।
ਇਹ ਤਾਂ ਉਹ ਉਧਰ ਗਿਆ, ਇਹ ਉਧਰ ਗਿਆ। ਕਿ ਇੱਧਰ ਆ? ਨਹੀਂ, ਉਧਰਲੀ ਸਾਈਡ ਆ, ਉਧਰਲੀ ਸਾਈਡ ਆ। ਪਰਾ ਪਰਾ ਘੈਂਟ ਆ ਵੈਸੇ। ਉਧਰਲੀ ਸਾਈਡ ਆ ਬਈ ਯਾਰ। ਵੈਸੇ ਵੀ ਗੁਰਪਾਲ ਤੋਂ ਕੋਈ ਪਤੰਗ ਅੜਕਦਾ ਹੀ ਨਹੀਂ ਹੁੰਦਾ, ਇਹ ਤਾਂ ਮੰਨਣ ਵਾਲੀ ਗੱਲ ਆ। ਵੈਸੇ ਗੁਰਪਾਲ ਤੋਂ ਕੋਈ ਪਤੰਗ ਨਹੀਂ ਅੜਕਦਾ।
ਕੱਲ ਦਸੀ ਯਾਰ ਪਤੰਗ ਨਹੀਂ ਅੜਕਾਇਆ।
ਕਦੋਂ ਅੜਕਾ ਕੇ ਲੈਂਦਾ ਏ? ਪੇਚਾ ਲੱਗਦਾ ਤਾਂ ਬਾਈ ਦੱਸਦੇ ਆ ਤੁਹਾਨੂੰ।
ਆ ਦੇ ਓਏ।
ਚੁੱਪ ਕਰ। ਉਹ ਹੁਣ ਬਾਈ ਗੁਰਪਾਲ ਬਾਈ ਲਾਉਣ ਲੱਗੇ ਪੇਚਾ। ਲੈ ਆ, ਲੈ ਆ, ਤੇ ਤਾਂ ਨੂੰ ਚੱਕ ਦੇ।
ਉਹ ਗੋਤਾ ਮਾਰੂਗਾ।
ਲੈ ਆ ਤੂੰ ਬਸ, ਲੈ ਆ ਤੂੰ ਬਸ। ਖਿੱਚਾ ਮਾਰ ਦੇ। ਕੋਈ ਨਹੀਂ, ਮਾਰ ਮਾਰ ਮਾਰ, ਇੱਕ ਵਾਰੀ ਮਾਰ ਤਾਂ ਸਹੀ। ਲਾ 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 ਲਾ, ਚੱਲ ਲਾ ਲਾ ਤੇ ਮਾਰ ਮਾਰ ਖਿੱਚਾ। ਆ ਗਿਆ, ਆ ਗਿਆ। ਇਹ ਮੈਨੂੰ ਹੀ ਕਰੂਗਾ ਸੈੱਟ। ਵੜਤੀ।
ਨਹੀਂ ਵੜੀ।
ਕਾਲਾ ਭੈਣ ਦੀ ਉਹਦੇ ਨੇ ਗਰਦਨ ਕੋਲ ਨਾ।
ਆ ਬਈ ਇਹ ਮੇਰੇ ਗਲੇ 'ਚ ਡੋਰਾ ਫਿਰਦਾ, ਇਹ ਬੰਦਾ ਬਹੁਤ ਭੈੜਾ। ਇਹ ਤਾਂ ਡੋਰਾ ਹੀ ਗਲੇ 'ਚ ਫਿਰਦਾ ਹੁਣ।
ਥੋੜਾ ਜਿਹਾ ਪਤੰਗ।
ਲਾ ਇਹ ਇਧਰੋਂ ਮਾਰ ਦੇ ਖਿੱਚਾਂ ਦੇ।
ਆ ਕੇ ਢਾਉ ਤੁਹਾਨੂੰ।
ਲੈ ਆ, ਲੈ ਆ, ਲੈ।
ਸਾਹਿਲ।
ਤੂੰ ਖਿੱਚਾ ਹੀ ਨਹੀਂ ਮਾਰਦਾ ਇਹਦੇ।
ਲਾਲ ਦੀ ਟੋਪੀ ਵਾਲਾ।
ਲਾਲ ਜਿਹੇ ਦੇ। ਇਹਦੇ ਲਾਲ ਜਿਹੇ ਦੇ ਰੱਖ ਦੇ ਮੈਂ ਆ, ਰੱਖ ਦੇ, ਰੱਖ ਦੇ।
ਉਹ ਯਾਰ ਤਲਾਵਾਂ ਤੋਂ
ਤੇ ਰੱਖ ਦੇ, ਜਿਵੇਂ ਮੈਂ ਛੜਿੱਕੇ ਜੇ ਮਾਰੇ ਸੀ।
ਤੂੰ ਛੜਿੱਕੇ ਜੇ ਮਾਰੇ ਸੀਗੇ ਇੱਕ ਸੀ।
ਤਾਂ ਨੂੰ ਲੈ ਆ ਗੁਰਪਾਲ, ਗੁਰਪਾਲ ਲੈ ਆ, ਲੈ ਆ, ਲੈ ਆ, ਤਾਂ ਨੂੰ ਲੈ ਆ, ਤਾਂ ਨੂੰ ਲੈ ਆ।
ਦੋ ਹੁੰਦੇ।
ਦੋ ਆਉਂਦੇ ਆ ਇਕੱਲੇ ਨਾਲ, ਦੋ ਆਉਂਦੇ ਬਾਈ ਤੇਰੇ। ਨਹੀਂ ਤਾਂ ਲਾ ਦੇ ਯਾਰ, ਮੈਂ ਕਹਿੰਦਾ ਸਾਹਿਲ ਨਾਲ ਹੀ ਲਾ ਦੇ, ਮੈਂ ਕਹਿੰਦਾ ਲੱਗਦਾ ਹੀ ਨਹੀਂ ਪਿਆ। ਉਹ ਆਂਦਾ ਬਾਈ ਆਪਣਾ ਪਤੰਗ ਗੁਰਪਾਲ ਨੇ ਵਢਾਇਆ, ਬਹੁਤ ਗਲਤ ਤਰੀਕੇ ਨਾਲ ਵਢਾਇਆ। ਮੈਂ ਤੁਹਾਨੂੰ ਇਹ ਸੀਨ ਨਹੀਂ ਦਿਖਾ ਸਕਦਾ ਕਿਉਂਕਿ ਬਹੁਤ ਗੰਦੇ ਤਰੀਕੇ ਨਾਲ ਆਪਣਾ ਪਤੰਗ ਵਢੀਚਿਆ। ਤੇ ਔਰ ਆਪਣੇ ਕੋਲੇ ਕੋਈ ਪਤੰਗ ਪਤੰਗ ਤਾਂ ਹੈ ਨਹੀਂਗਾ। ਹੁਣ ਦੇਖਦੇ ਆ ਕੋਈ ਪਤੰਗ ਪਤੰਗ ਹੋਰ ਕੋਈ ਤਾਂ ਪਤੰਗ ਨਹੀਂ ਹੈਗਾ, ਆਪਣਾ ਪਤੰਗ ਵੱਢਤਾ। ਤੇ ਚਲੋ ਆਪਾਂ I hope ਤੁਹਾਨੂੰ ਇਹ ਵਲੌਗ ਪਸੰਦ ਆਇਆ ਹੋਊਗਾ। ਚਲੋ ਆਪਾਂ ਇਹ ਵਲੌਗ ਨੂੰ ਐਂਡ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।